ਕੱਲ੍ਹ ਦਾ ਜੋ ਇਹ ਫੈਸਲੇ ਹੋਏ ਨੇ, ਜਿਹੜੇ ਪੰਜਾਬ ਦੇ, ਦੁਨੀਆ ਦੇ ਲੋਕਾਂ ਦੇ ਸਾਹਮਣੇ ਆਏ ਨੇ, ਸਭ ਤੋਂ ਪਹਿਲਾਂ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨਾਂ ਦਾ ਤੇ ਉਹਨਾਂ ਦੀ ਐਗਜ਼ੈਕਟਿਵ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ, ਐਗਜ਼ੈਕਟਿਵ ਨੇ ਬੜੀ ਸੋਚ ਸਮਝ ਕੇ ਇਹ ਫੈਸਲਾ ਲਿਆ ਵਾ। ਇਹਨਾਂ ਨੇ ਔਰੰਗਜ਼ੇਬ ਦੇ ਮੂੰਹ ਵਿੱਚ ਤੀਰ ਮਾਰ ਕੇ ਅਕਾਲੀ ਦਲ ਨੂੰ ਬਚਾਇਆ ਵਾ। ਅਕਾਲੀ ਦਲ ਜਿਹੜੀ ਸੈਂਕੜੇ ਸਾਲ ਪੁਰਾਣੀ ਪਾਰਟੀ ਹੈ, ਜਿਹਦੇ ਬੜੇ ਵੱਡੇ ਉਤਰਾਅ ਚੜ੍ਹਾਅ ਆਏ ਨੇ। ਸਮੇਂ ਸਮੇਂ ਨਾਲ ਇਸ ਅਕਾਲੀ ਦਲ ਨੇ ਬਹੁਤ ਵੱਡੀਆਂ ਲੜਾਈਆਂ ਲੜੀਆਂ ਨੇ ਔਰ ਲਛਮਣ ਸਿੰਘ ਧਾਰੋਵਾਲੀ ਨੇ ਇਹਨਾਂ ਗੁਰਦੁਆਰਿਆਂ ਦੇ ਪ੍ਰਬੰਧ ਵਿੱਚ ਸੁਧਾਰ ਲਿਆਉਣ ਲਈ ਆਪਣੀ ਮਹਾਨ ਕੁਰਬਾਨੀ ਦਿੱਤੀ। ਅੱਜ ਮੈਂ ਉਸੇ ਤਰ੍ਹਾਂ ਸਮਝਣਾ, ਜਿਸ ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਵਿੱਚ ਹਿੰਦੁਸਤਾਨ ਦੇ ਇੱਕ ਇੱਕ ਇਨਸਾਨ ਨੇ ਇੱਕ ਇੱਕ ਵੋਟ ਪਾ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਤੋਂ ਚੁਣੇ, ਕਿਸੇ ਐਕਟ ਦੇ ਅਧੀਨ, ਕਿਸੇ ਸਿਧਾਂਤ ਦੇ ਅਧੀਨ ਇਹ ਸ਼੍ਰੋਮਣੀ ਕਮੇਟੀ ਦੀ ਐਗਜ਼ੈਕਟਿਵ ਬਣੀ, ਪ੍ਰਧਾਨ ਬਣਿਆ। ਪ੍ਰਧਾਨ ਨੇ ਉਸ ਐਕਟ ਦੀ ਰਾਖੀ ਕਰਦਿਆਂ ਹੋਇਆਂ ਬਹੁਤ ਸਤਿਕਾਰਯੋਗ ਸੇਵਾਦਾਰ ਭਰਤੀ ਕੀਤੇ, ਗ੍ਰੰਥੀ ਸਾਹਿਬਾਨ ਭਰਤੀ ਕੀਤੇ, ਯੋਗ ਅਗਵਾਈ ਕਰਨ ਵਾਲੇ ਅਕਾਲ ਤਖਤਾਂ ਦੇ ਜਥੇਦਾਰ ਸਾਹਿਬਾਨ ਭਰਤੀ ਕੀਤੇ। ਮੈਂ ਸਮਝਦਾ ਵਾਂ ਕਿ ਅੱਜ ਤੱਕ ਇਤਿਹਾਸ ਵਿੱਚ ਧਾਰਮਿਕ ਸਜ਼ਾ ਤਾਂ ਦਿੱਤੀ ਗਈ, ਲੇਕਿਨ ਰਾਜਸੀ ਤੌਰ ਤੇ ਅਕਾਲੀ ਦਲ ਦੇ ਵਿੱਚ ਕੋਈ ਦਖਲਅੰਦਾਜ਼ੀ ਨਹੀਂ ਕੀਤੀ ਗਈ। ਸ਼੍ਰੋਮਣੀ ਅਕਾਲੀ ਦਲ ਜਿਹੜਾ ਵਾ, ਹਮੇਸ਼ਾ 5 ਸਾਲ, 2 ਸਾਲ, 3 ਸਾਲ ਦੇ ਬਾਅਦ ਪੰਜਾਬ ਦੀ ਜਨਤਾ ਦੀ ਕਚਹਿਰੀ ਵਿੱਚ ਜਾਂਦਾ ਹੈ, ਉੱਥੋਂ ਫਤਵਾ ਲੈਂਦਾ ਹੈ, ਫੇਰ ਸ਼੍ਰੋਮਣੀ ਕਮੇਟੀ ਬਣਦੀ ਹੈ, ਫੇਰ ਐਮਐਲਏ ਬਣਦੇ ਨੇ, ਫੇਰ ਸਰਕਾਰ ਬਣਦੀ ਹੈ ਔਰ ਲੋਕਾਂ ਦੀ ਅਗਵਾਈ ਕਰਦੀ ਹੈ। ਦੇਸ਼ ਦੀ ਆਜ਼ਾਦੀ ਤੋਂ ਬਾਅਦ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੋ ਹਰਮਨ ਪਿਆਰੇ ਸਨ, ਜਿਹੜੇ 13 ਵਾਰ ਉਹਨਾਂ ਦੇ ਹਲਕੇ ਦੇ ਲੋਕਾਂ ਨੇ ਉਹਨਾਂ ਨੂੰ ਐਮਐਲਏ ਬਣਾਇਆ, ਪੰਜਾਬ ਦੇ ਲੋਕਾਂ ਨੇ ਪੰਜ ਵਾਰ ਉਹਨਾਂ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਇਆ, ਜਿਨ੍ਹਾਂ ਨੇ ਐਮਰਜੈਂਸੀ ਵਿੱਚ ਲੰਬੀ ਜੇਲ੍ਹ ਕੱਟੀ ਔਰ ਇੱਕੋ ਇੱਕ ਸ਼੍ਰੋਮਣੀ ਅਕਾਲੀ ਦਲ ਵਾਹਿਦ ਪਾਰਟੀ ਸੀ। ਹਿੰਦੁਸਤਾਨ ਦੀਆਂ ਵੱਡੀਆਂ ਪਾਰਟੀਆਂ ਜਿਹੜੀਆਂ ਅੱਜ ਦਿੱਲੀ ਤੇ ਰਾਜ ਕਰ ਰਹੀਆਂ ਨੇ, ਭਾਰਤੀ ਜਨਤਾ ਪਾਰਟੀ, ਇਹਨਾਂ ਨੂੰ ਫੜ ਕੇ ਜੇਲ੍ਹ ਵਿੱਚ ਬੰਦ ਕਰ ਦਿੱਤਾ ਗਿਆ। ਇਹਨਾਂ ਤੇ ਪਾਬੰਦੀ ਲਾ ਦਿੱਤੀ ਗਈ। ਇਹ ਕੋਈ ਬਿਆਨ ਨਹੀਂ ਦੇ ਸਕਦੇ, ਕਿਤੇ ਮੁਜ਼ਾਹਰਾ ਨਹੀਂ ਕਰ ਸਕਦੇ। ਪਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਪਾਰਟੀ ਨੇ 19 ਮਹੀਨੇ ਲਗਾਤਾਰ ਹਿੰਦੁਸਤਾਨ ਦੇ ਵਿੱਚ ਕੱਲਾ ਸ਼੍ਰੋਮਣੀ ਅਕਾਲੀ ਦਲ ਹੈ ਜਿਹਨੇ ਲਗਾਤਾਰ ਮੋਰਚਾ ਲਾ ਕੇ ਗ੍ਰਿਫਤਾਰੀਆਂ ਦਿੱਤੀਆਂ, ਐਮਰਜੈਂਸੀ ਤੋੜੀ। ਔਰ ਜੈ ਪ੍ਰਕਾਸ਼ ਨੇ ਇੱਕ ਰੈਲੀ ਪੰਜਾਬ ਦੀ ਧਰਤੀ ਤੇ ਕੀਤੀ, ਜਿਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਬਹੁਤ ਵੱਡੀ ਸ਼ਲਾਘਾ ਕੀਤੀ ਗਈ ਕਿ ਅੱਜ ਜੇ ਜੇਲ੍ਹਾਂ ਚੋਂ ਬਾਹਰ ਆਏ ਹਾਂ ਤੇ ਸ਼੍ਰੋਮਣੀ ਅਕਾਲੀ ਦਲ ਦੇ ਸਦਕੇ ਆਏ ਹਾਂ। ਔਰ ਮੈਂ ਸਮਝਦਾ ਵਾਂ, ਅਸੀਂ ਇੱਕ ਵਾਰ ਬਹੁਜਨ ਸਮਾਜ ਪਾਰਟੀ ਦੇ ਨਾਲ ਰਲ ਕੇ ਇਲੈਕਸ਼ਨ ਪੰਜਾਬ ਵਿੱਚ ਲੜੀ ਤੇ ਬਹੁਜਨ ਸਮਾਜ ਪਾਰਟੀ ਦੇ ਜਿਹੜੇ ਪਾਰਲੀਮੈਂਟ ਦੇ ਮੈਂਬਰ ਜਿੱਤੇ, ਉਹ ਕਾਂਗਰਸ ਵੱਲ ਚਲੇ ਗਏ। ਅਸੀਂ ਲੜੇ ਭਾਵੇਂ ਉਹਨਾਂ ਦੇ ਨਾਲ ਸੀ, ਬੀਜੇਪੀ ਨਾਲ ਰਲ ਕੇ ਨਹੀਂ ਸੀ ਲੜੇ, ਤੇ ਦੇਸ਼ ਦੇ ਪ੍ਰਧਾਨ ਮੰਤਰੀ ਵਾਜਪਾਈ ਦੀ ਸਰਕਾਰ ਨਹੀਂ ਸੀ ਬਣਦੀ। 13 ਵੋਟਾਂ ਜੰਮੂ ਕਸ਼ਮੀਰ ਦੀਆਂ, ਚੌਟਾਲਾ ਸਾਹਿਬ ਦੀਆਂ, ਪੰਜਾਬ ਦੀਆਂ ਔਰ ਹੋਰ ਲੈ ਕੇ 13 ਵੋਟਾਂ ਜਿਹੜੀਆਂ ਨੇ ਉਹ ਵਾਜਪਾਈ ਦੀ ਪਾਰਟੀ ਨੂੰ ਦਿੱਤੀਆਂ ਤੇ ਵਾਜਪਾਈ ਨੂੰ ਦੇਸ਼ ਦਾ ਪ੍ਰਧਾਨ ਮੰਤਰੀ ਬਣਾਇਆ। ਔਰ ਮੈਂ ਅੱਜ ਵੀ ਸਮਝਦਾ ਵਾਂ ਕਿ ਜਿਹੜਾ ਹੁਣ ਦੇਸ਼ ਦਾ ਪ੍ਰਧਾਨ ਮੰਤਰੀ ਏ, ਬਹੁਤ ਸਤਿਕਾਰ ਕਰਦਾ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ। ਦੁਨੀਆ ਦੇ ਲੋਕਾਂ ਨੇ ਵੇਖਿਆ ਬਾਦਲ ਸਾਹਿਬ ਦੇ ਗੋਡੀਂ ਹੱਥ ਲਾਉਂਦਿਆਂ, ਦੁਨੀਆ ਨੇ ਦੇਖਿਆ ਉਹਦੇ ਮਰਨ ਤੇ ਦੇਸ਼ ਦਾ ਪ੍ਰਧਾਨ ਮੰਤਰੀ ਆਇਆ। ਐਸਾ ਮਨੁੱਖ ਜਿਹਨੂੰ ਫਖਰੇ ਕੌਮ ਦਾ ਅਵਾਰਡ ਦਿੱਤਾ ਸੀ ਤੇ ਜਿਨ੍ਹਾਂ ਦੀ ਸਰਵਿਸ 20-20 ਸਾਲ ਦੀ ਏ, ਬਿਨਾਂ ਕਿ ਗੱਲ ਤੋਂ ਦੁੱਖ ਆਉਂਦਾ, ਰੋਣ ਆਉਂਦਾ ਵਾ, ਕਿਹਨੂੰ ਦੱਸੀਏ? ਸੱਜਣਾ ਨੇ ਫੁੱਲ ਮਾਰਿਆ, ਮੇਰੀ ਰੂਹ ਅੰਬਰਾਂ ਚੋਂ ਰੋਈ, ਲੋਕਾਂ ਦੇ ਪੱਥਰਾਂ ਦੀ ਸਾਨੂੰ ਪੀੜ ਰਤਾ ਨਾ ਹੋਈ। ਫਖਰੇ ਕੌਮ ਵਾਪਸ ਲੈ ਲਿਆ। ਔਰ ਜਿਸ ਢੰਗ ਦੇ ਨਾਲ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਜਲੀਲ ਕੀਤਾ ਗਿਆ, ਇੱਕ ਕਦਮ ਅੱਗੇ ਆਓ, ਇੱਕ ਹੋਰ ਕਦਮ ਅੱਗੇ ਆਓ। ਔਰ ਜਿਸ ਢੰਗ ਦੇ ਨਾਲ ਲਲਕਾਰੇ ਮਾਰ ਮਾਰ ਕੇ ਅਕਾਲੀ ਦਲ ਦੇ ਪ੍ਰਧਾਨ ਨੂੰ ਗੋਲੀ ਮਰਵਾਉਣ ਦਾ ਆਪਣੇ ਲਲਕਾਰਾ ਮਾਰਿਆ, ਮੈਂ ਸਮਝਣਾ ਐਸੇ ਲੋਕ ਸੈਂਟਰ ਦੇ ਹੱਥਾਂ ਵਿੱਚ ਖੇਡਦੇ ਨੇ ਔਰ ਸ਼੍ਰੋਮਣੀ ਅਕਾਲੀ ਦਲ ਨੂੰ ਖਤਮ ਕਰਕੇ ਨਵਾਂ ਪ੍ਰਧਾਨ ਬਣਾਉਣਾ ਚਾਹੁੰਦੇ ਨੇ। ਬੜੇ ਤਰਲੇ ਮਾਰੇ ਨੇ, ਬੜੀਆਂ ਮਿੰਨਤਾਂ ਕੀਤੀਆਂ ਨੇ। ਔਰ ਜਿਹੜੀ ਪੰਜ ਮੈਂਬਰੀ ਕਮੇਟੀ ਬਣੀ ਏ, ਕਿਸੇ ਨੇ ਕੋਈ ਜੇਲ੍ਹ ਨਹੀਂ ਕੱਟੀ, ਕਿਸੇ ਨੇ ਕੋਈ ਕੁਰਬਾਨੀ ਨਹੀਂ ਕੀਤੀ, ਕੋਈ ਅੱਜ ਤੱਕ ਆਪਣੇ ਕੋਈ ਨੁਮਾਇੰਦਾ ਨਹੀਂ ਬਣ ਸਕਿਆ, ਜਿਨ੍ਹਾਂ ਦੀ ਕੋਈ 5 ਸਾਲ ਤੋਂ ਆਇਆ, ਕੋਈ 10 ਸਾਲ ਤੋਂ ਅਕਾਲੀ ਦਲ ਵਿੱਚ ਆਇਆ, ਕੋਈ 2 ਸਾਲ ਤੋਂ ਅਕਾਲੀ ਦਲ ਵਿੱਚ ਆਇਆ, ਉਹਨਾਂ ਦੀ ਕਮੇਟੀ ਬਣਾਤੀ। ਤੇ ਜਿਹੜਾ ਅਕਾਲੀ ਦਲ 100 ਸਾਲ ਤੋਂ ਲੜਦਾ ਆ ਰਿਹਾ, ਉਹਨੂੰ ਜ਼ੀਰੋ ਕਰ ਦਿੱਤਾ। ਉਹ ਮੈਂ ਆਪਣੇ ਟੱਬਰ ਨੂੰ ਕਹਿਣਾ ਚਾਹੁੰਦਾ, ਜਿਹੜੇ ਅੱਜ ਵਿਰੋਧ ਵਿੱਚ ਵੀ ਬੈਠੇ ਹੋਏ ਨੇ, ਔਰ ਮੈਂ ਹਿੰਦੁਸਤਾਨ ਦੀ ਸਿੱਖ ਕੌਮ ਨੂੰ ਕਹਿਣਾ ਚਾਹੁੰਦਾ, ਆਓ ਅਕਾਲੀ ਦਲ ਨੂੰ ਬਚਾਈਏ। ਅਕਾਲੀ ਦਲ ਨੂੰ ਮਾਰਨ ਵਾਲੇ ਔਰੰਗਜ਼ੇਬ ਦੀ ਰੂਹ ਨਾਲ ਰਲ ਚੁੱਕੇ ਨੇ। ਅੱਜ ਇੱਕ ਪਾਸੇ ਗੁਰੂ ਦੇ ਸੇਵਕ ਨੇ, ਉਹ ਸੈਂਟਰ ਕੋਲੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਕਾਂਗਰਸ ਕੋਲੋਂ ਨਹੀਂ ਖਰੀਦਿਆ ਜਾ ਸਕਿਆ, ਤੇ ਬੀਜੇਪੀ ਤੋਂ ਸਰਦਾਰ ਸੁਖਬੀਰ ਸਿੰਘ ਬਾਦਲ ਨਹੀਂ ਖਰੀਦਿਆ ਗਿਆ। ਸਜ਼ਾ ਤੇ ਇਹੋ ਹੀ ਹੈ ਨਾ। ਸਰਦਾਰ ਸੁਖਬੀਰ ਸਿੰਘ ਬਾਦਲ ਰਾਜ ਭਾਗ ਛੱਡ ਕੇ ਸੈਂਟਰ ਚੋਂ ਆਇਆ ਕਿਸਾਨਾਂ ਦੇ ਮਸਲਿਆਂ ਤੇ, ਨਹੀਂ ਤੇ ਰਾਜ ਭਾਗ ਕਰਨ ਵਾਲੇ ਨੂੰ ਕੀ ਲੋੜ ਸੀ ਛੱਡਣ ਦੀ? ਔਰ ਮੈਂ ਸਮਝਣਾ ਵਾਂ, ਅੱਜ ਜੇ ਕੋਈ ਨੇਕੀ ਕਰਦਾ ਤਾਂ ਲੋਕ ਕਹਿ ਜਾਂਦੇ ਨੇ ਆਪਣੇ ਬੱਚਿਆਂ ਨੂੰ ਵੀ ਆਹ ਘਰ ਨੇ ਮੇਰੇ ਨਾਲ ਨੇਕੀ ਕੀਤੀ ਸੀ, ਇਹਦੇ ਵੱਲ ਖਿਆਲ ਰੱਖਿਓ। ਬੀਜੇਪੀ ਵਾਲਿਓ, ਅਸੀਂ ਤੁਹਾਡੇ ਮਗਰ ਹਾਅ ਦਾ ਨਾਅਰਾ ਮਾਰਿਆ ਐਮਰਜੈਂਸੀ 'ਚ। ਅਸੀਂ ਜੇਲ੍ਹਾਂ ਕੱਟੀਆਂ, ਤੁਹਾਨੂੰ ਕਢਾ ਕੇ ਲਿਆਂਦਾ। ਅਸੀਂ ਤੁਹਾਡੀ ਸਰਕਾਰ ਬਣਾਉਣ ਵਿੱਚ ਤੁਹਾਡੇ ਤੋਂ ਬਗੈਰ ਲੜ ਕੇ ਤੁਹਾਨੂੰ 13 ਮੈਂਬਰ ਦਿੱਤੇ। ਤੁਸੀਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਇਤਨਾ ਸਤਿਕਾਰ ਕਰਦੇ ਹੋ ਤੇ ਸੁਖਬੀਰ ਤੇ ਜਿਹੜੀ ਗੋਲੀ ਚੱਲੀ ਏ, ਉਹਦਾ ਕਾਹਦਾ ਪਰਚਾ ਵਾ? ਕੋਈ ਪਰਚਾ ਨਹੀਂ। ਤੁਹਾਨੂੰ ਪੀੜ ਨਹੀਂ ਹੋਈ? ਤੁਹਾਡੇ ਨਾਲ ਹਮਦਰਦੀ ਨਹੀਂ ਅਕਾਲੀ ਦਲ ਨੇ ਕੀਤੀ? ਅੱਜ ਪੁਰਾਣੇ ਬੀਜੇਪੀ ਦੇ ਕਾਰਕੁਨ ਪੰਜਾਬ ਦੇ ਅੰਦਰ ਉਹ ਹਮਦਰਦੀ ਰੱਖਦੇ ਨੇ ਅਕਾਲੀ ਦਲ ਦੇ ਨਾਲ, ਜਿਨ੍ਹਾਂ ਨਾਲ ਅਸੀਂ ਵਿਚਰੇ ਆਂ, ਜਿਨ੍ਹਾਂ ਨਾਲ ਅਸੀਂ ਐਮਰਜੈਂਸੀ ਕੱਟੀ ਏ, ਜਿਨ੍ਹਾਂ ਨਾਲ ਅਸੀਂ ਧਰਨੇ ਦਿੰਦੇ ਤੇ ਮੁਜ਼ਾਹਰੇ ਕਰਦੇ ਸੀ। ਪਰ ਨਵੇਂ ਨਵੇਂ ਬੀਜੇਪੀ ਚ ਗਏ ਸਾਡੇ ਟੱਬਰ ਦੇ ਕੁਝ ਲੋਕ ਜਿਹੜੇ ਖਰੀਦੇ ਗਏ ਸੀ, ਉਹ ਕਹਿੰਦੇ ਨੇ ਅਕਾਲੀ ਦਲ ਨੂੰ ਮਾਰ ਕੇ ਨਵਾਂ ਅਕਾਲੀ ਦਲ ਬਣਾਉਣਾ ਵਾ। ਕਿਹੜਾ ਅਕਾਲੀ ਦਲ ਬਣਾਉਣਾ? ਆਖੇ ਸੁਖਬੀਰ ਤੋਂ ਬਗੈਰ ਭਾਵੇਂ ABC ਕੋਈ ਬਣ ਜਾਵੇ, ਸੁਖਬੀਰ ਨੂੰ ਨੀ ਗਾ ਮੰਨਣਾ। ਕਿੱਡੇ ਵੱਡੇ ਦੁੱਖ ਦੀ ਗੱਲ ਆ। ਉਹ ਜਿਹਦੇ ਨਾਲ ਆਹ ਯਾਰੀ ਪਾਈ, ਉਹਨਾਂ ਨੇ ਦਿੱਲੀ ਦੀ ਸ਼੍ਰੋਮਣੀ ਕਮੇਟੀ ਵੀ ਸਾਡੇ ਕੋਲ ਖੋਹ ਲਈ, ਉਹਨਾਂ ਨੇ ਸਾਡੀ ਹਜ਼ੂਰ ਸਾਹਿਬ ਦੀ ਸ਼੍ਰੋਮਣੀ ਕਮੇਟੀ ਵੀ ਖੋਹ ਲਈ, ਓਏ ਉਹਨਾਂ ਸਾਡੀ ਪਟਨਾ ਸਾਹਿਬ ਦੀ ਸ਼੍ਰੋਮਣੀ ਕਮੇਟੀ ਵੀ ਖੋਹ ਲਈ ਤੇ ਉਹਨਾਂ ਸਾਡੀ ਹਰਿਆਣੇ ਦੀ ਸ਼੍ਰੋਮਣੀ ਕਮੇਟੀ ਵੀ ਖੋਹ ਲਈ। ਅੱਜ ਉਹ ਚਾਹੁੰਦੇ ਨੇ ਏਜੰਸੀਆਂ ਵਾਲੇ ਵੀ ਇੱਥੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਜਿਹੜਾ ਏਜੰਸੀਆਂ ਦਾ ਬਣੇ। ਉਹ ਚਾਹੁੰਦੇ ਨੇ ਇੱਥੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਏਜੰਸੀਆਂ ਦਾ ਬਣੇ, ਅਕਾਲ ਤਖਤ ਦਾ ਜਥੇਦਾਰ ਵੀ ਸਾਡੀ ਮਰਜ਼ੀ ਦਾ ਹੋਵੇ। ਜਿਵੇਂ ਦਿੱਲੀ ਤੇ ਕਬਜ਼ਾ ਕੀਤਾ ਵਾ, ਇਸੇ ਤਰ੍ਹਾਂ ਪੰਜਾਬ ਦੀ ਧਰਤੀ ਤੇ ਕਬਜ਼ਾ ਕਰਨਾ ਚਾਹੁੰਦੇ ਆ। ਓਏ ਆਪਣੇ ਟੱਬਰ ਵਾਲਿਓ, ਅੰਦਰ ਝਾਤੀ ਮਾਰੋ। ਆਪਾਂ ਆਪਣੇ ਪੈਰਾਂ ਤੇ ਕੁਹਾੜੇ ਤੇ ਨਹੀਂ ਮਾਰ ਰਹੇ? ਜੇ ਮਾਰ ਰਹੇ ਆ ਤੇ ਸਾਨੂੰ ਬਚਣ ਦੀ ਲੋੜ ਆ। ਅੱਜ ਵੇਖੋ, ਪ੍ਰਧਾਨ ਨੂੰ ਆਖਿਆ ਤੂੰ ਤਾਂ ਅਸਤੀਫਾ ਦੇ ਦੇ, ਦੇਤਾ। ਪ੍ਰਧਾਨ ਨੂੰ ਕਿਹਾ ਵੀ ਤੂੰ ਹਾਂ ਤੇ ਨਾ ਚ ਜਵਾਬ ਦੇਣਾ ਹੈ। ਉਹ ਜਦੋਂ ਉਹ ਹੈ ਹੀ ਇੱਥੇ ਨਹੀਂ ਸੀ, ਇੰਡੀਆ 'ਚ, ਬਾਹਰ ਸੀ, ਉਦੋਂ ਵਾਰਦਾਤ ਹੋਈ ਆਪਣੇ ਉਹ ਬਰਗਾੜੀ ਵਾਲੀ। ਉਹ ਸਫਾਈ ਦੇ ਸਕਦਾ ਸੀ, ਪਰ ਉਹਦਾ ਮੂੰਹ ਬੰਦ ਕਰ ਦਿੱਤਾ, ਹਾਂ ਜਾਂ ਨਾ, ਮੰਨ ਗਿਆ ਸਭ। ਓਏ ਅੱਜ ਮੈਂ ਸਮਝਣਾ ਵਾਂ, ਸੱਜਣੋ ਸਮਝੋ, ਹਰਮੰਦਰ ਸਾਹਿਬ ਦਾ ਤਲਾਅ ਲਾਲ ਕਰ ਦਿੱਤਾ ਤੋਪਾਂ ਟੈਂਕਾਂ ਦਾ ਹਮਲਾ ਕਾਂਗਰਸ ਨੇ ਕਰਕੇ। ਲਹੂ ਦੇ ਵਿੱਚ ਬਦਲ ਗਿਆ ਤਲਾਅ ਦਾ ਪਾਣੀ, ਲੱਖਾਂ ਲੋਕ ਮਾਰੇ ਗਏ।
ਏਜੰਸੀਆਂ ਨੇ ਉਹਦਾ ਨਾਂ ਭੁਲਾਤਾ ਤੇ ਬਰਗਾੜੀ ਦਾ ਨਾਂ ਤੁਹਾਡੇ ਮੂੰਹ 'ਚ ਪਾਤਾ। ਬਰਗਾੜੀ, ਬਰਗਾੜੀ, ਬਰਗਾੜੀ ਕਰਕੇ ਕਿਹਨੇ ਕੀਤੀ? ਦਾਦੂਵਾਲ ਦਿਆਂ ਸਾਥੀਆਂ ਨੇ। ਤੇ ਦਾਦੂਵਾਲ ਹੁਣ ਕਿੱਥੇ ਆ? ਬੀਜੇਪੀ ਦੀ ਬੁੱਕਲ ਦੇ ਵਿੱਚ। ਨੰਗੀ ਹੋ ਗਈ ਪਾਲਿਸੀ, ਬਿੱਲੀ ਥੈਲੇ ਤੋਂ ਬਾਹਰ ਆ ਗਈ। ਮੈਂ ਇਸ ਵੇਲੇ ਇੱਕ ਗੱਲ ਕਹਿਣੀ ਚਾਹੁੰਦਾ, ਇਮਾਨਦਾਰ ਭਾਰਤੀ ਜਨਤਾ ਪਾਰਟੀ ਦੇ ਵਰਕਰੋ, ਤੁਹਾਡੇ ਨਾਲ ਆਹ ਨੇਕੀਆਂ ਕੀਤੀਆਂ, ਸਾਡੇ ਮਰਨ ਦੀ ਤੁਹਾਨੂੰ ਪੀੜ ਹੋਣੀ ਚਾਹੀਦੀ ਹੈ, ਜੇ ਅਣਖ ਹੈ ਤੇ। ਤੇ ਨਹੀਂ ਤੇ ਅਸੀਂ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਤਖਤ ਕੋਲੋਂ ਤਾਕਤ ਲਵਾਂਗੇ, ਲੜਾਈ ਲੜਾਂਗੇ। ਜੇ ਲੋਕ ਚਾਹੁਣਗੇ ਸਰਕਾਰ ਬਣੇਗੀ, ਲੋਕ ਨਾ ਚਾਹੁਣਗੇ ਤੇ ਫਿਰ ਦਹਿਲੀਜ਼ਾਂ ਵਿੱਚ ਬੈਠ ਕੇ ਅਰਦਾਸਾਂ ਕਰਾਂਗੇ, ਚੜ੍ਹਦੀ ਕਲਾ ਵਿੱਚ ਰਵਾਂਗੇ। ਸਾਨੂੰ ਕਿਸੇ ਅਹੁਦੇ ਦੀ ਲੋੜ ਕੋਈ ਨਹੀਂ, ਸਾਨੂੰ ਕਿਸੇ ਪਾਵਰ ਦੀ ਲੋੜ ਕੋਈ ਨਹੀਂ, ਸਾਨੂੰ ਸ਼੍ਰੋਮਣੀ ਅਕਾਲੀ ਦਲ ਦੀ ਲੋੜ ਆ, ਜਿਹੜਾ ਜੇਲ੍ਹਾਂ ਵਿੱਚ ਬੈਠ ਕੇ ਲੱਖਾਂ ਲੋਕਾਂ ਨੇ ਤਪੱਸਿਆ ਕੀਤੀ, ਜਿਹਦੀ ਰਹਿਨੁਮਾਈ ਥੱਲੇ ਲੱਖਾਂ ਸ਼ਹੀਦੀਆਂ ਹੋਈਆਂ। ਸਾਨੂੰ ਉਸ ਅਕਾਲੀ ਦਲ ਦੇ ਨਾਲ ਖਲੋ ਕੇ ਪਹਿਰਾ ਦੇਣ ਦੀ ਲੋੜ ਆ। ਸਾਨੂੰ ਦਿੱਲੀ ਵਾਲਾ ਅਕਾਲੀ ਦਲ ਕਿਸੇ ਕੀਮਤ ਤੇ ਪ੍ਰਵਾਨਿਤ ਨਹੀਂ ਹੋਣਾ ਚਾਹੀਦਾ।
ਮਜੀਠੀਆ ਸਾਹਿਬ ਦੇ ਪ੍ਰੈਸ ਨੋਟ ਬਾਰੇ ਕੀ ਕਹਿਣਾ ਤੁਹਾਡਾ, ਜਿਹੜਾ ਉਹਨਾਂ ਜਾਰੀ ਕੀਤਾ ਕੱਲ੍ਹ ਉਹਨਾਂ ਨੇ?
ਮੈਂ ਇਹ ਸਮਝਦਾ ਵਾਂ, ਆ ਈਡੀ ਜਿਹੜੀ ਆ ਬਹੁਤ ਵੱਡੀ ਛੱਡੀ ਹੋਈ ਇਹਨਾਂ ਨੇ। ਇਹ ਜਿਹਨੂੰ ਮਰਜ਼ੀ ਜੋ ਮਰਜ਼ੀ ਕੇਸ ਬਣਾ ਕੇ ਤੇ ਜਾਨ ਕੱਢ ਦਿੰਦੀ ਹੈ। ਇਸੇ ਤਰ੍ਹਾਂ 10, 20, 30 ਬੰਦੇ ਜਿਹੜੇ ਹੈ ਨੇ, ਢਿੱਡੋਂ ਉਧਰ ਹੈ ਨਹੀਂ ਗੇ, ਪਰ ਈਡੀ ਨੇ ਚਾਲੂ ਕਰ ਲਏ ਨੇ। ਔਰ ਮੈਂ ਉਹਨਾਂ ਲੋਕਾਂ ਨੂੰ ਕਹਿਣਾ ਚਾਹੁੰਦਾ ਜਿਹੜੇ ਸਾਡੇ ਵਿੱਚ ਬੜੇ ਬੜੇ ਵੱਡਿਆਂ ਅਹੁਦਿਆਂ ਤੇ ਬੈਠੇ ਹੋਏ ਸੀ। ਮਿਸਾਲ ਦੇ ਤੌਰ ਤੇ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਇੱਕ ਵਾਰੀ ਜਿਹੜਾ ਬਣ ਜਾਂਦਾ ਵਾ, ਜਿਸ ਪਾਰਟੀ ਨੇ ਉਹਨੂੰ ਬਣਾਇਆ ਹੋਵੇ, ਉਹਦੇ ਬੱਚੇ ਵੀ ਆਪਣੇ ਖੂਨ ਪਸੀਨਾ ਵਹਾ ਦੇਣ ਤਾਂ ਵੀ ਦੇਣ ਨਹੀਂ ਦੇ ਸਕਦੇ। ਤੇ ਜੇ ਇਹੋ ਜਿਹੇ ਲੋਕ ਪਾਰਟੀਆਂ ਛੱਡਦੇ ਨੇ ਜਾਂ ਔਖੇ ਵੇਲੇ ਮੁਸੀਬਤ ਵੇਲੇ ਪਾਰਟੀ ਦਾ ਸਾਥ ਨਹੀਂ ਦਿੰਦੇ, ਤੇ ਫਿਰ ਮੈਂ ਸਮਝਦਾ ਅਣਖ ਤੇ ਗੈਰਤ ਮਰ ਚੁੱਕੀ। ਜਿਹੜੇ ਅਣਖ ਵਾਲੇ ਲੋਕ ਨੇ, ਮੈਂ ਉਹਨਾਂ ਨੂੰ ਵੰਗਾਰਨਾ ਚਾਹੁੰਦਾ। ਮੁਸੀਬਤਾਂ ਸਦਾ ਨਹੀਂ ਰਹੀਆਂ। ਦਿਨ ਆਉਂਦਾ ਵਾ, ਕੜਕਦੀ ਧੁੱਪੇ ਨਹੀਂ ਬੈਠਾ ਜਾਂਦਾ, ਲੇਕਿਨ ਉਹਦੀ ਜਵਾਨੀ ਮੁੱਕ ਜਾਂਦੀ ਹੈ, ਸ਼ਾਮ ਨੂੰ ਠੰਡ ਹੋ ਜਾਂਦੀ ਹੈ। ਹਨੇਰੀ ਰਾਤ ਵਿੱਚ ਕਦਮ ਨਹੀਂ ਪੁੱਟਿਆ ਜਾਂਦਾ, ਡਰ ਆਉਂਦਾ, ਪਰ ਕੁਝ ਸਮੇਂ ਬਾਅਦ ਹਨੇਰੀ ਰਾਤ ਦੀ ਉਮਰ ਮੁੱਕ ਜਾਂਦੀ ਏ, ਦਿਨ ਚੜ੍ਹ ਆਉਂਦਾ ਵਾ। ਮੁਸੀਬਤ ਦੀ ਉਮਰ ਹੈ, ਸਦਾ ਨਹੀਂ ਰਹਿਣੀ, ਇਹਦੀ ਉਮਰ ਮੁੱਕ ਜਾਣੀ ਏ। ਜਿਹੜੇ ਸਾਡੇ ਨਾਲ ਖਲੋਣਗੇ, ਅਕਾਲੀ ਦਲ ਵਿੱਚ ਉਹਨਾਂ ਦਾ ਸਿਰ ਉੱਚਾ ਹੋਵੇਗਾ।
ਭੂੰਦੜ ਸਾਹਿਬ ਨੇ ਕਿਹਾ ਜੀ ਨਾ ਮਜੀਠੀਆ ਨੇ ਪਿੱਠ 'ਤੇ ਛੁਰਾ ਮਾਰ ਕੇ ਅਕਾਲੀ ਦਲ ਦਿੱਤਾ, ਤੇ ਕੀ ਰਿਐਕਸ਼ਨ ਹੈ ਜੀ?
ਜਿਹੜਾ ਭੂੰਦੜ ਸਾਹਿਬ ਨੇ ਕਹਿਤਾ, ਮੇਰੇ ਕੋ ਕੀ ਖਵਾਉਣਾ ਚਾਹੁੰਦੇ ਹੋ? ਬਾਰ-ਬਾਰ ਇੱਕ ਬੰਦੇ ਨੇ ਜਿਹੜਾ ਕਹਿਤਾ ਕਹਿਤਾ, ਜਿਹੜਾ ਮੇਰੇ ਕੋ ਕੋਈ ਖਵਾਉਣਾ ਦੱਸੋ।
ਪਰ ਫਿਰ ਉਹਨਾਂ ਦੇ ਖਿਲਾਫ ਹੁਣ ਕਾਰਵਾਈ ਕਰੇਗੀ ਪਾਰਟੀ, ਮਜੀਠੀਆ ਗਰੁੱਪ ਦੇ ਖਿਲਾਫ, ਜਿਹੜਾ ਉਹਨਾਂ ਨੇ ਬਿਆਨ ਪ੍ਰੈਸ ਨੂੰ ਜਾਰੀ ਕਰਤਾ?
ਓ ਯਾਰ, ਇੱਥੇ ਤੇ ਰੱਬ ਹੀ ਆ ਗਿਆ ਵਿੱਚ, ਰੱਬ ਹੀ ਕਰ ਰਿਹਾ ਵਾ। ਕੁਝ ਲੋਕ ਮਰ ਜਾਣੇ ਨੇ ਜਿਨ੍ਹਾਂ ਨੇ ਫੈਸਲੇ ਗਲਤ ਲਏ ਨੇ, ਕੁਝ ਨਵੇਂ ਜੰਮ ਪੈਣੇ ਨੇ। ਅਸੀਂ ਕੋਈ ਠੇਕਾ ਲਿਆ ਹੋਇਆ ਇੱਥੇ? ਅਸੀਂ ਬਹਿ ਰਹਿਣਾ ਵਾ। ਜਿਹੜੇ ਲੋਕ ਸਿਧਾਂਤ ਤੇ ਖੜੇ ਰਹੇ, ਉਹ ਸਾਡੀਆਂ ਥਾਵਾਂ ਲੈਣਗੇ, ਸਾਡੇ ਤੋਂ ਉੱਪਰ ਜਾਣਗੇ। ਜਿਹੜੇ ਸਿਧਾਂਤ ਤੋਂ ਡਿੱਗ ਪਏ, ਆਪੇ ਮੁੱਕ ਗਏ। ਇਹ ਕਾਫਲਾ ਤੁਰਿਆ ਜਾ ਰਿਹਾ ਵਾ। ਕੋਈ ਰਾਹ 'ਚ ਡਿੱਗ ਕੇ ਮਰ ਜਾਂਦਾ, ਕੋਈ ਕਿਤੇ ਮਰ ਜਾਂਦਾ, ਕੋਈ ਕਿਤੇ ਮਰ ਜਾਂਦਾ। ਜਿਹੜਾ ਸਿਰੇ ਚੜ ਜਾਂਦਾ, ਉਹ ਨਜ਼ਾਰੇ ਲੁੱਟਦਾ ਵਾ।
ਲੋਧੀ ਨੰਗਲ ਹੋਣਾਂ ਕਿਹਾ ਵੀ ਇਹ ਗਲਤ ਫੈਸਲਾ ਸੀ ਅਕਾਲ ਤਖਤ ਤੋਂ ਜਿਹੜੇ ਬੰਦੇ ਬਦਲੇ, ਇਸ ਕਰਕੇ ਅਸੀਂ ਤਾਂ ਵਿਰੋਧ ਕੀਤਾ ਸੀ, ਪਾਰਟੀ ਦਾ ਵਿਰੋਧ ਨਹੀਂ ਕੀਤਾ।
ਹਰ ਬੰਦੇ ਦੀ ਆਪੋ ਆਪਣੀ ਸੋਚ ਹੈ, ਹਰ ਬੰਦੇ ਦੀ ਆਪੋ ਆਪਣੀ ਸੋਚ ਆ, ਉਹ ਆਪਣੇ ਨਜ਼ਰੀਏ ਨਾਲ ਸੋਚਦਾ। ਮੈਂ ਸਮਝਣਾ ਜਿਸ ਅਕਾਲੀ ਦਲ ਨੇ ਸ਼੍ਰੋਮਣੀ ਕਮੇਟੀ ਦੇ ਕੈਂਡੀਡੇਟਾਂ ਨੂੰ ਟਿਕਟਾਂ ਦਿੱਤੀਆਂ, ਜਿਤਾਇਆ, ਅੱਜ ਉਸ ਸ਼੍ਰੋਮਣੀ ਕਮੇਟੀ ਦੀ ਐਗਜ਼ੈਕਟਿਵ ਨੇ ਫੈਸਲਾ ਲਿਆ, ਪੰਜਾਬ ਦੀ ਲੋਕਾਂ ਦੀ ਰਾਏ ਨਾਲ ਬਣੀ ਹੋਈ ਸ਼੍ਰੋਮਣੀ ਕਮੇਟੀ ਨੇ, ਅਸੀਂ ਉਹਦੇ ਫੈਸਲੇ ਨੂੰ ਰੱਦ ਨਹੀਂ ਕਰ ਸਕਦੇ। ਮੈਂ ਸਵਾਗਤ ਕਰਨਾ ਔਰ ਧੰਨਵਾਦ ਕਰਨਾ ਵਾਂ ਉਸ ਐਗਜ਼ੈਕਟਿਵ ਦਾ ਜਿਨ੍ਹਾਂ ਨੇ ਫੈਸਲਾ ਲਿਆ ਵਾ। ਉਹ ਜਿੱਥੇ ਕਦਮ ਰੱਖਦੇ ਨੇ, ਮੈਂ ਉਹ ਮੱਥੇ ਤੇ ਉਹ ਮਿੱਟੀ ਲਾਉਣਾ ਵਾਂ ਕਿ ਉਹਨਾਂ ਨੇ ਅਕਾਲੀ ਦਲ ਜਿਹੜਾ ਔਰੰਗਜ਼ੇਬ ਦੀ ਜੇਬ ਚੋਂ, ਮੂੰਹ ਚੋਂ ਕੱਢ ਕੇ ਤੇ ਅਕਾਲੀ ਦਲ ਨੂੰ ਬਚਾਇਆ ਵਾ।
ਠੀਕ ਹੈ।
ਧੰਨਵਾਦ।
ਬੋਲੇ ਸੋ ਨਿਹਾਲ।
ਆਹ ਸਾਰੇ ਸਾਰਿਆਂ ਨਾਲ।
ਸਾਰੀ ਕਵਰ ਕਰ ਲਓ।